ਜਦ ਤੱਕ ਜਿਹੜੀ ਇਹ ਘਟਨਾ ਸ਼ੇਕੂਪੁਰ ਗੁਰਦੁਰਗਾ ਸਾਹਿਬ ਆਪਰੀ ਹੈ ਕੀ ਘਟਨਾ ਹੈਗੀ ਹੈ ਤੇ ਕਿੰਨੇ ਕ ਵਜੇ ਦਾ ਇਹ ਸਮਾਸ਼ ਜਦੋਂ ਘਟਨਾ ਵਾਪਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਕਪੂਥਲੇ ਵਾਸੀਆਂ ਵਾਸਤੇ ਖਾਸ ਕਰਕੇ ਗੁਰਨਾਨਕ ਚੌਕ ਦੀਆਂ ਸੰਗਤਾਂ ਵੱਲੋਂ ਬੜਾ ਮਤਭਾਗਾ ਦਿਹਾੜਾ ਹੈ ਕਿ ਤੋਂ ਅਚਨਚੇ ਬੀੜੀ ਦਾ ਸ਼ੋਰ ਸਰਕਲ ਹੋਣ ਕਰਕੇ ਸ੍ਰੀ ਗੁਰਗੰਸਾ ਮਹਾਰਾਜ ਦੇ ਤੋਂ ਪਾਵਨ ਸਰੂਪ ਅਤੇ ਪੂਥੀਆਂ ਅਗਨਪੇਟ ਹੋ ਗਈਆਂ ਇਹ ਬੜੀ ਦੁਖਦਾਈ ਮੈਂ ਪਰੇਮਾਨਾ ਇਹ ਖਬਰ ਆ ਗਈ ਹੈ ਸਾਹਮਣੇ ਪੇਸ਼ ਕਰ ਰਿਹਾ ਕਿਉਂਕਿ ਅਸੀਂ ਤੇ ਹੁਣੇ ਸਾਨੂੰ ਪੁਲਿਸ ਵੱਲੋਂ ਟੈਲੀਫੋਨ ਗਿਆ ਕਿ ਫਿਕਪੁਰ ਕਲੋਨੀ ਵਿੱਚ ਗੁਰੂ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਗਰ ਪੇਟ ਹੋ ਗਿਆ ਦੋਸਰੂਪ ਤੇ ਨਾਲੇ ਹੋਰ ਬਹੁਤ ਵੱਡਾ ਨੁਕਸਾਨ ਹੋਇਆ ਅਸੀਂ ਉਸੇ ਵੇਲੇ ਆਪਣੇ ਸਾਰੇ ਪ੍ਰਚਾਰਕਾਂ ਨਾਲ ਲੈ ਕੇ ਮੈਂ ਇੱਥੇ ਹਾਜ਼ਰ ਹੋਇਆ ਹਾਂ ਔਰ ਪੁਲਿਸ ਆਪਣੇ 40 ਜੀ ਜੀ ਹੁੰਦੀ ਸੀ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਨੇ ਆਪਣੀ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਹੈ ਪਰ ਮੈਂ ਇੱਕ ਬੇਨਤੀ ਕਰਨੀ ਚਾਹਨਾ ਸਾਰੀ ਲੋਕਾਈ ਨੂੰ ਖਾਸ ਕਰਕੇ ਗੁਰਦ ਆਮਾਂ ਦੀ ਗੁਰੂ ਘਰਾਂ ਦੀ ਸੇਵਾਦਾਰਾਂ ਨੂੰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ ਗੁਰੂ ਅਵਤਾਰ ਆ ਇਹਨੂੰ ਨਾ ਗਰਮੀ ਲੱਗਦੀ ਆ ਨਾ ਇਹਨੂੰ ਠੰਡ ਲੱਗਦੀ ਜਿਹੜਾ ਸਾਡੇ ਅੱਜ ਕੱਲ ਬਹੁਤ ਰਵਾਜ ਚੱਲ ਗਿਆ ਕਿ ਜਿੱਥੇ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸੁਖ ਹਸਣਾ ਉਥੇ ਏਸੀ ਲਾਇਆ ਹੋਇਆ ਪੱਖੇ ਚੱਲਦੇ ਆ ਜਦ ਕਿ ਮੈਂ ਸਮਝਦਾ ਇਹ ਮਨ ਘੜਤ ਖਾਣੀਆਂ ਤੇ ਮਨਾਂ ਦੀਆਂ ਆਪਣੀਆਂ ਵਿਚਾਰਾਂ ਵਾ ਪਰ ਸਤਿਗੁਰ ਸੱਚੇ ਪਾਤਸ਼ਾਹ ਦੇ ਲਾਗੇ ਨਾ ਤੇ ਪੱਖੇ ਲੱਗਣੇ ਚਾਹੀਦੇ ਆ ਔਰ ਨਾ ਕੋਈ ਏਸੀ ਲੱਗਣਾ ਚਾਹੀਦਾ ਇਹ ਮੇਰੀ ਸਾਰੀਆਂ ਸੰਗਤਾਂ ਦੇ ਪੁਰੂ ਕਰਾਂ ਦੇ ਸੇਵਾਦਾਰਾਂ ਦੇ ਚਰਨਾਂ 'ਚ ਇਹ ਬੇਨਤੀ ਆ ਦੂਸਰੀ ਮੰਦਰ ਭਾਜੀ ਇੱਕ ਇਹ ਗੱਲ ਹੋਈ ਜੇ ਜਦੋਂ ਇਹ ਅਗਨ ਭੇਟ ਹੋਇਆ ਜਦੋਂ ਇਹ ਸਾਰਾ ਪਹਾਣਾ ਵਰਤਿਆ ਉਸ ਸਮੇਂ ਨਾਥ ਗ੍ਰੰਥੀ ਹਾਜ਼ਰ ਸੀ ਨਾ ਕੋਈ ਹੋਰ ਵਿਅਕਤੀ ਹਾਜ਼ਰ ਸੀ ਜਿਹੜੀ ਕਿ ਬੜੀ ਮੰਦ ਭਾਗੀ ਗੱਲ ਹੋਈ ਆ ਤੇ ਉਹਨਾਂ ਦੇ ਜਦੋਂ ਕੋਈ ਛਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਹਰ ਗੁਰੂ ਘਰ ਦੇ ਵਿੱਚ ਹਰ ਵੇਲੇ ਇੱਕ ਸੇਵਾਦਾਰ ਹੋਣਾ ਜ਼ਰੂਰੀ ਆ ਪਰ ਇਥੇ ਅੱਜ ਕੋਈ ਵੀ ਹਾਜ਼ਰ ਨਹੀਂ ਪਾਇਆ ਗਿਆ ਜਿਸ ਕਰਕੇ ਬਹੁਤ ਮੰਦ ਭਾਗੀ ਘਟਨਾ ਜਿਹੜੀ ਆ ਵਾਪਰੀ ਆ ਅਸੀਂ ਇਸ ਇਲਾਕੇ ਦੇ ਵੀ ਜਿਹੜੇ ਇਸ ਮੁਹੱਲੇ ਦੇ ਸਾਰੇ ਮਾਰਕੀਟ ਵਾਲੇ ਲੋਕਾਂ ਨੂੰ ਨਾਲ ਮਿਲੇ ਆ ਉਹਨਾਂ ਨੇ ਵੀ ਦੱਸਿਆ ਵੀ ਜਦੋਂ ਚੇਤੇ ਸਾਰਾ ਬਾਣਾ ਵਰਤਿਆ ਪਰ ਕਿਸੇ ਦੀ ਸ਼ਰਾਰਤ ਨਹੀਂ ਪਾਈ ਗਈ ਕਿਸੇ ਦਾ ਕੋਈ ਇਹਦੇ ਵਿੱਚ ਇਹ ਨਹੀਂ ਸਾਬਤ ਹੋ ਸਕਿਆ ਕਿ ਕਿਸੇ ਨੇ ਜਾਣ ਕੇ ਇਹ ਕਾਰਵਾਈ ਕੀਤੀ ਆ ਪੁਲਿਸ ਨੇ ਵੀ ਸਾਰੀ ਸਾਡੀ ਸਤਕਾਰਯੋਗ ਇੱਥੇ ਪੁਲਿਸ ਵਾਲੇ ਅਫਸਰ ਵੀ ਆਏ ਹੋਏ ਆ ਐਸਐਚਓ ਸਾਹਿਬ ਆਏ ਆ ਉਹਨਾਂ ਨੇ ਵੀ ਆ ਕੇ ਪੂਰੀ ਪਰਖਾਲ ਕੀਤੀ ਆ ਕਿ ਜਿਸੋਂ ਇਹ ਸਾਫ ਹੋਇਆ ਕਿ ਅਰਜਨ ਕੇਤੇ ਬਾਣਾ ਵਰਤਿਆ ਤੇ ਵਰਤਿਆ ਸਿਰਫ ਦੇ ਸਿਰਫ ਸ਼ਾਰਟ ਸਰਕਟ ਕਰਕੇ ਆ ਬਿਜਲੀ ਦੇ ਸ਼ਾਰਟ ਹੋਣ ਕਰਕੇ ਆ ਕਿਉਂਕਿ ਜਿਹੜੇ ਛੋਟੇ ਪੱਖੇ ਲਾਏ ਹੋਏ ਆ ਉਹ ਪੱਖੇ 24 ਘੰਟੇ ਚੱਲੀ ਜਾਂਦੇ ਆ ਔਰ 24 ਘੰਟੇ ਚੱਲਣ ਦੇ ਨਾਲ ਉਹ ਪੱਖੇ ਜਿਹੜੇ ਆ ਉਹਨਾਂ ਨੂੰ ਗਰਮ ਹੋ ਕੇ ਅਗਲਾ ਜਾਂਦੀ ਆ ਤੋਂ ਮੈਂ ਸਾਰੀਆਂ ਸੰਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਤੇ ਪਹਿਲੀ ਗੱਲ ਤੇ ਪੱਖਿਆਂ ਦੀ ਕੋਈ ਲੋੜ ਨਹੀਂ ਏਸੀਆਂ ਦੀ ਗੁਰੂ ਘਰ 'ਚ ਕੋਈ ਲੋੜ ਨਹੀਂ ਪਰ ਜਿੱਥੇ ਅੰਦਰ ਲਾਓ ਜਿੱਥੇ ਸੰਗਤਾਂ ਨੇ ਬੈਠਣਾ ਜਿੱਥੇ ਮਹਾਰਾਜ ਦਾ ਸੋਖਾ ਸੁਣਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਉਥੇ ਕਿਰਪਾ ਕਰਕੇ ਨਾ ਪੱਖਾ ਨੇੜੇ ਹੋਵੇ ਨਾ ਏਸੀ ਨੇੜੇ ਹੋਵੇ ਸਰ ਜਿਹੜੀ ਘਟਨਾ ਵਾਪਰੀ ਕੀ ਕਾਰਨ ਹੋਇਆ ਤੇ ਕੀ ਇੱਥੇ ਤੁਸੀਂ ਜਾ ਕੇ ਰਿਪੋਰਟ ਦੇਖਿਆ ਇਹ ਵੀ ਸਾਨੂੰ ਨਾ ਪਤਾ ਲੱਗਿਆ ਸੀ ਕਿ ਗੁਰਦੁਆਰਾ ਸਿੰਘ ਸਭਾ ਹੈਗਾ ਇੱਥੇ ਗੁਰਨਾਨਕ ਚੌਂਕ ਸ਼ੇਖੂਪੁਰ ਇਹ ਸ਼ਾਰਟ ਸਰਕਟ ਹੋਣਾ ਅੱਗ ਲੱਗ ਗਈ ਸੀ ਜਦੋਂ ਆ ਕੇ ਦੇਖਿਆ ਇਹ ਮਹਾਰਾਜ ਦੇ ਸੋਖਾ ਸੰਦੇ ਉੱਪਰ ਇੱਕ ਏਸੀ ਲੱਗਿਆ ਸੀ ਇੱਕ ਪੱਖਾ ਚੱਲਦਾ ਸੀ ਉਹ ਜਿਹੜਾ ਏਸੀ ਨਾਲ ਉਹ ਸ਼ਾਰਟ ਸਰਕਟ ਹੋ ਗਿਆ ਉਹਦੇ ਕਾਰਨ ਅੱਗ ਲੱਗੀ ਜਿੱਤੇ ਮਤਲਬ ਕਿਸੇ ਵੀ ਕੋਈ ਕਿਸੇ ਦੀ ਸ਼ਰਾਰਤ ਬਾਜੀ ਨਹੀਂ ਹੈਗੀ ਕਿਸੇ ਦਾ ਹੋਰ ਕੋਈ ਕਸੂਰ ਵੀ ਨਹੀਂ ਇਹ ਹੀ ਅਸੀਂ ਵੈਰੀਫਾਈ ਕੀਤਾ ਹੈ ਜੀ